ਹਾਗ ਅਜੰਟ ਦੀ ਠੱਗੀ ਦਾ ਸ਼ਿਕਾਰ ਹੋਏ ਨੌਜਵਾਨ ਨੇ ਦੱਸਿਆ ਕਿ 12 ਲੱਖ ਰੁਪਏ ਅਜੰਟ ਨੇ ਸਾਡੇ ਕੋਲੋਂ ਨਕਦ ਲਏ ਸੀ ਤੇ ਗੱਲ ਸਪੇਨ ਜਾਣ ਦੀ ਹੋਈ ਸੀ ਨੌਜਵਾਨ ਅਨੁਸਾਰ ਅਜੰਟ ਨੇ ਕਿਹਾ ਸੀ ਕਿ ਮਰਕੋ ਤੋਂ ਡਾਇਰੈਕਟ ਫਲਾਈਟ ਜ਼ਰੀਏ ਸਪੇਨ ਭੇਜਿਆ ਜਾਵੇਗਾ ਅਜੰਟ ਨੇ ਪਹਿਲਾਂ ਉਸ ਨੂੰ ਅਦਰਬਾਈਜਾਨ ਭੇਜਿਆ ਤੇ ਉਸ ਤੋਂ ਬਾਅਦ 27 ਦਿਨ ਉੱਥੇ ਰਖਾ ਕੇ ਏਜੰਟ ਨੇ ਫਿਰ ਉਸ ਨੂੰ ਮਰਕੂ ਭੇਜਿਆ ਜਿੱਥੇ ਕਿ ਉਸਨੇ 8 ਮਹੀਨੇ ਏਜੰਟ ਤੇ ਕੇ ਲਾਰੇ ਤੇ ਰਿਹਾ ਤੇ ਉੱਥੇ ਉਸ ਤੋਂ ਬਾਅਦ ਮੁਕਰ ਗਿਆ ਉੱਥੇ ਹੀ ਇਸ ਕਹਿਣ ਤੇ ਡੋਂਕੀ ਲਗਾ ਸਪੈਨ ਜਾਣ ਲਈ ਉਸ ਨੂੰ ਕਿਹਾ ਗਿਆ ਸੀ ਇਸ ਤੋਂ ਲਗਾ ਪੀੜਿਤ ਨੇ ਹੋਰ ਇਸ ਮਾਮਲੇ 'ਚ ਕੀ ਕੀਤਾ ਤੁਸੀਂ ਵੀ ਸੁਣੋ ਜੀ ਮੈਂ ਭਾਈ ਨਿਰਮਲ ਸਿੰਘ ਪੈਨ ਮਰੀਜ਼ਾਲ ਤੋਂ ਬੋਲ ਰਿਹਾ ਆਂ ਮੈਂ ਮੁੰਡਾ ਸਪੈਨ ਭੇਜਣ ਦੀ ਥਾਂ ਤੇ ਏਜੰਟ ਨੂੰ ਦੁਆਰਾ 13 ਲੱਖ ਰੁਪਇਆ ਦੇ ਚੁੱਕਾ ਪਰ ਉਹਨੇ ਮਰੋਕੋ ਦੇ ਵਿੱਚ ਹੀ ਮੁੰਡਾ ਭਾਈ ਰੱਖਿਆ ਅਸੀਂ ਬਾਬਾ ਜੀ ਦੇ ਗਾੜੀ ਬੇਨਤੀ ਕੀਤੀ ਤੇ ਉਹਨਾਂ ਨੇ ਮੁੰਡੇ ਨੂੰ ਮੰਗਾਇਆ ਇੱਧਰ ਤੇ ਉਹ ਅਸੀਂ ਹੁਣ ਬਾਬਾ ਜੀ ਹੁਣ ਆ ਕੋ ਬੈਠੇ ਆ ਉਹਨਾਂ ਗਾੜੀ ਬੇਨਤੀ ਕੀਤੀ ਸੀ ਬਾਬਾ ਜੀ ਨੇ ਮੁੰਡਾ ਮੰਗਾਇਆ ਇੱਧਰ ਸਾਡਾ ਤੇ ਅਸੀਂ ਉਹਨਾਂ ਕੋ ਬੈਠੇ ਸੀਗੇ ਤੇ ਹੁਣ ਅਸੀਂ ਕੰਪਲੀਟ ਲਿਖਾਉਣੀ ਆ ਤੇ ਜੋ ਵੀ ਸਰਕਾਰ ਨੂੰ ਮਨਜ਼ੂਰ ਆ ਸਾਡੀ ਬੇਤ ਹੀ ਮੇਰੇ ਘਰ ਦੇ ਵਿੱਚ ਮਿਸਤਰੀ ਹੁੰਦਿਆ ਵੀ باوجود ਮੇਰੇ ਘਰ ਦੇ ਵਿੱਚ ਕੋਈ ਬਾਥਰੂਮ ਨਹੀਂ ਕੋਈ ਕੁਛ ਨਹੀਂਗਾ ਤਿੰਨ ਗੁੱਡੀਆਂ ਮੇਰੀਆਂ ਵਿਆਉਣ ਵਾਲੀਆਂ ਮੁੰਡੇ ਤੋਂ ਵੱਡੀਆਂ ਜਿਨ੍ਹਾਂ ਦਾ ਹਜੇ ਤੱਕ ਮੈਂ ਕੋਈ ਸੋਚਿਆ ਹੀ ਨਹੀਂ ਉਹਨਾਂ ਦਾ ਤੇ ਇਹਨੇ ਏਜੰਟ ਨੇ ਮੇਰੇ ਇਹਨੇ ਪੈਸੇ 20 ਲੱਖ ਦੇ ਕਰੀਬ ਮੇਰਾ ਏਜੰਟ ਪੈਸਾ ਹੀ ਖਾ ਗਿਆ ਹੈ 13 ਲੱਖ ਰੁਪਏ ਦੇਣ ਵਾਸਤੇ ਬਾਕੀ ਪੈਸੇ ਆਏ ਕਿਥੋਂ ਦੇ ਦੇਗਾ ਮੈਂ ਜੀ ਮੈਂ ਏਦਾਂ ਆਪਣੇ ਭਾਈਚਾਰੇ ਕੋਲੋਂ ਭੈਣ ਭਰਾ ਕੋ ਰਿਸ਼ਤੇਦਾਰਾਂ ਕੋ ਲੈ ਕੇ ਪੈਸੇ ਮੈਂ ਦਿੱਤੇ ਜਾਣੀ ਜੰਟ ਨੂੰ ਫਿਰ ਮੁੰਡੇ ਨੂੰ ਵੀ 6-7 ਮੈਂ 8 ਮਹੀਨੇ ਖਰਚਾ ਪਾਇਆ ਮਰੋਕੋ ਦੇ ਵਿੱਚ ਹਫਤੇ ਦਾ 15-20000 ਰੁਪਇਆ ਮੈਂ ਏਦਾਂ ਪਾਉਣਾ ਜੀ ਤੁਹਾਨੂੰ ਪਤਾ ਹੈ ਤੁਹਾਡੇ ਕੋਲ ਪੈਸਾ ਨਹੀਂ ਹੈਗਾ ਤਾਂ ਫਿਰ ਤੁਸੀਂ ਏਡਾ ਰਿਸਕ ਕਿਉਂ ਲਿਆ ਪਾ ਜੀ ਰਿਸਕ ਏਦਾਂ ਨਾ ਸਾਡੇ ਰਿਸ਼ਤੇਦਾਰੀ ਚ ਕੋ ਮਾਮੇ ਦੇ ਪੋਤੇ ਆ ਜੋ ਮਾਸੀ ਦੇ ਪੋਤੇ ਉਹ ਵੀ ਗਏ ਹੋਏ ਇਹਨੇ ਵੀ ਥੋੜੀ ਜੀ ਉਹਨਾਂ ਦਾ ਬਿੱਲ ਵੇਖ ਕੇ ਤੇ ਇਹਨੇ ਆਪਦੀ ਸੋਚ ਰੱਖੀ ਵੀ ਚਲੋ ਤੇ ਚਲੋ ਕੁਝ ਮੇਰੇ ਭੈਣ ਭਰਾ ਨਾਲ ਸੀਗੇ ਉਹਨਾਂ ਨੇ ਮੇਰਾ ਸਾਥ ਦਿੱਤਾ ਤੇ ਕੁਝ ਮੈਂ ਰਿਸ਼ਤੇਦਾਰਾਂ ਕੋ ਕੁਝ ਮੈਂ ਬੈਂਕ ਚੋਂ ਵਿਆਜ ਵਿਆਜੀ ਪੈਸੇ ਚੱਕ ਕੇ ਤੇ ਮੈਂ ਇਹਦਾ ਪੈਸੇ ਤਾਰੇ ਮੁੰਡੇ ਦੇ ਹੁਣ ਕੀ ਮੰਗੀ ਕਰਨਾ ਚਾਹੁੰਦੇ ਹੋ ਕੀ ਦੇ ਦੇ ਮੇਰੇ ਕੋਲ ਸਰਕਾਰ ਗਾੜੀ ਇਹ ਹੀ ਬੇਨਤੀ ਆ ਵੀ ਮੈਨੂੰ ਮੇਰਾ ਹੱਕ ਮਿਲ ਜਾ ਜੋ ਜਿੰਨਾ ਮੈਂ ਪੈਸੇ ਦਿੱਤੇ ਮੈਨੂੰ ਪੈਸੇ ਮਿਲ ਜਾਣ ਮੇਰੀ ਇਹ ਹੀ ਬੇਨਤੀ ਹੈ ਜੀ ਉਸ ਫਰਜ਼ੀ ਏਜੰਟ ਦੇ ਚਾਂਸੇ ਚ ਕਿਦਾਏ ਤੁਸੀਂ ਭਾਈ ਸਾਡਾ ਰਿਸ਼ਤੇਦਾਰ ਸੀ ਇੱਥੇ ਢਮਾਨਿਆਂ ਤੋਂ ਉਹ ਲੈ ਕੇ ਮੇਰੇ ਘਰ ਆਇ ਨੂੰ ਆਇਆ ਜਿਹਦੇ ਨਾਲ ਮੈਂ ਉਹਨੂੰ ਇੱਥੋਂ ਤੱਕ ਵੀ ਮੈਂ ਜਿਹੜਾ ਸਾਡਾ ਰਿਸ਼ਤੇਦਾਰ ਬੰਦਾ ਉਹਨੂੰ ਮੈਂ ਇਹ ਗੱਲ ਕਹੀ ਆ ਵੀ ਮੈਂ ਇਹਨੂੰ ਨਹੀਂ ਜਾਣਦਾ ਮੈਂ ਤੇਨੂੰ ਪੈਸੇ ਦੇਣੇ ਆ ਤੇ ਤੂੰ ਜਿੰਮੇਵਾਰ ਆ ਮੇਰੇ ਪੈਸੇ ਦਾ ਜੇ 19 21 ਜਾਂ ਕੁਝ ਵੀ ਹੋ ਜਵੇ ਤੇ ਮੈਂ ਤੂੰ ਮੇਰੇ ਪੈਸੇ ਦੇਣਦਾ ਰਿਆਂ ਉਹ ਇਸ ਗੱਲ ਨਾਲ ਸਹਿਮਤ ਆ ਹਜੇ ਤੱਕ ਵੀ ਉਹ ਮੰਨਦਾ ਵੀ ਮੈਂ ਜ਼ਿੰਮੇਵਾਰ ਆ ਪੈਸੇ ਦਾ ਤੇਰੇਆਂ ਦਾ ਉਹਨੂੰ ਕਰਜ਼ਾ ਵੀ ਲਾਉਣਾ ਕੁੜੀਆਂ ਵੀ ਵਿਆਉਣੀਆਂ ਹਾਂਜੀ ਕਰਜ਼ਾ ਵੀ ਲਾਉਣਾ ਕੁੜੀਆਂ ਵੀ ਵਿਆਉਣੀਆਂ ਜੀ ਤੇ ਇਹਦਾ ਵੀ ਤੀਨ ਨੂੰ ਫੇਰ ਦੁਬਾਰਾ ਭੇਜੂਗਾ ਦੇਖੋ ਜੀ ਹੁਣ ਮਾੜਾ ਮੋੜ ਮੁਲਖ ਕੱਲਾਂਗੇ ਡਬਾਈਡ ਵੀ ਜੀ ਹੋਰ ਤੇ ਇੰਨੀ ਸਾਡੇ ਕੋ ਪਾਵਰ ਨਹੀਂ ਮੇਰੇ ਕੋ ਕਮਰਾ ਹੈ ਕਿਆ ਕੋਈ ਬਾਥਰੂਮ ਕੋਈ ਕੁਛ ਨਹੀਂ ਘਰ ਦੇ ਵਿੱਚ ਇਹ ਕੀ ਗਿਤਨਾ ਗਾਡਰਾ ਤੇ ਆ ਕਮਰਾ ਜੀ ਇੱਕ ਮੇਰੇ ਕੋ ਥਾਂ ਹੈਗਾ 2.5 ਮਰਲੇ ਜਿਹਦੇ ਵਿੱਚ ਮੈਂ ਰਹਿਣ ਦਿਆਂ ਜੀ ਕਮਰਾ ਮਰੀਦ ਵਾਲਾ ਮੈਂ ਅਪਰੀਲ 6 ਜੂਨ ਨੂੰ ਇਥੋਂ ਗਿਆ ਸੀ ਅਜ਼ਰਬਾਈਜਾਨ ਠੀਕ ਹੈ ਜੀ 2023 ਚ ਤੇ ਮੈਂ ਉੱਥੇ ਰਿਹਾ 27 ਦਿਨ ਅਜ਼ਰਬਾਈਜਾਨ ਉਥੋਂ ਬਾਅਦ ਮੈਂ ਗਿਆ ਵਾਂ 29 ਜੂਨ ਨੂੰ ਮਰਾਕੋ ਪਹੁੰਚਿਆ ਵਾਂ ਤੇ ਮਰਾਕੋ ਤੋਂ ਬਾਅਦ ਕੋਈ ਜੰਟ ਨੇ ਮੈਨੂੰ ਦੇਤਾ ਧੋਖਾ ਜੀ ਤੇ ਉਸ ਤੋਂ ਬਾਅਦ ਮੈਂ ਉੱਥੇ 8 ਮਹੀਨੇ ਰਿਹਾ ਮਰੀ 8 ਮਹੀਨੇ ਬਾਅਦ ਨਾ ਜੰਟ ਨੇ ਲਾਰੇ ਲਾਈ ਗਿਆ ਕਿ ਅੱਜ ਭੇਜਦਾ ਕੱਲ ਭੇਜਦਾ ਉਸ ਤੋਂ ਬਾਅਦ ਨਾ ਕੋਈ ਮੈਨੂੰ ਖਰਚਾ ਮਗਰ ਪਾਇਆ ਤੇ ਉਹ ਮੇਰੇ ਘਰ ਦੇ ਨਾਲ ਮੈਨੂੰ ਮਗਰ ਪੈਸੇ ਭੇਜੇ ਆ ਠੀਕ ਹੈ ਜੀ ਰੋਟੀ ਪਾਣੀ ਲਈ ਵੀ ਤੇ ਬਾਲਾ ਚ ਉਥੋਂ ਕੋਈ ਨਾ ਹਿਲਾ ਨਿਕਲਦਾ ਸੀ ਨਾ ਉਹ ਸਾਨੂੰ ਵਾਪਸ ਭੇਜਦੇ ਭੇਜਦੇ ਹੀ ਵਾਪਸ ਇੰਡੀਆ ਤੇ ਕਿਸ ਕਰਕੇ ਅਸੀਂ ਬਾਬਾ ਜੀ ਨੂੰ ਕਿਹਾ ਸੀ ਤੇ ਬਾਬਾ ਜੀ ਉਹਨਾਂ ਨੇ ਸਾਡੇ ਇਧਰੋਂ ਮੇਲ ਪਾਈ ਅੰਬੈਸੀ ਨੂੰ ਤਾਂ ਅੰਬੈਸੀ ਨੇ ਸਾਨੂੰ ਇਧਰ ਵਾਪਸ ਬਾਅਦ ਚ ਭੇਜਿਆ ਸੀ ਜਾਣਾ ਕਿੱਥੇ ਸੀ ਉਹ ਦੱਸੋ ਜਾਣਾ ਭਾਜੀ ਸਪੇਨ ਜਾਣਾ ਸੀ ਅਸੀਂ ਤੇ ਸਪੇਨ ਦੀ ਗੱਲ ਹੋਈ ਸੀ ਏਜੰਟ ਨਾਲ ਤਾਂ ਇਹਨਾਂ ਨੇ ਮੈਨੂੰ ਕਿਹਾ ਸੀ ਤੁਹਾਨੂੰ ਡਾਇਰੈਕਟ ਵੀਜ਼ਾ ਲਵਾ ਕੇ ਦੇਵਾਂਗੇ ਅਸੀਂ ਵੀ ਬਾਈਏਰੀ ਭੇਜਾਂਗੇ ਉੱਥੇ ਮੁਰਾਕਬਤ ਹੋ ਵੀ ਪਰ ਸਾਨੂੰ ਇਹਨੇ ਮੌਕੇ ਤੇ ਅੱਗੇ ਬਾਅਦ ਚ ਮੁੱਕਰ ਗਿਆ ਕਹਿੰਦਾ ਵੀ ਨਹੀਂ ਇਥੋਂ ਡੋਂਕੀ ਲਗਣੀ ਆ ਨਾ ਬਾਅਦ ਚ ਡੋਂਕ ਨਾ ਸਾਨੂੰ ਬਾਇਰ ਭੇਜਿਆ ਕਿੰਨੇ ਕੁ ਮੁੰਡੇ ਉੱਥੇ ਰਹਿ ਗਏ ਆਪਾਂ ਕਹਿ ਸਕਦੇ ਹੋ ਸਕਦੇ ਮੁੰਡੇ ਵਜਿ ਉੱਥੇ ਫਿਲਹਾਲ ਤਾਂ ਹੁਣ ਤਾਂ ਥੋੜੇ ਰਹਿ ਗਏ ਹੋਣੇ ਆ ਪਰ ਪਹਿਲਾਂ ਜਦੋਂ ਅਸੀਂ ਸੀ ਉਦੋਂ 500 550 600 ਮੁੰਡਾ ਹੈ ਸੀ ਉੱਥੇ ਮਰਾਕੋ ਦੇ ਵਿੱਚ ਕਿੰਨੇ ਰੁਪਏ ਦੀ ਗੱਲ ਹੋਈ ਸੀ ਤੁਹਾਡੀ ਗੱਲ ਭਰੀ ਹੋਈ ਸੀ ਸਾਡੀ 12 ਲੱਖ ਰੁਪਏ ਨਾ ਹਾਂਜੀ ਤੇ ਇਹਨੂੰ 12 ਲੱਖ ਰੁਪਏ ਅਸੀਂ ਨਗਦ ਦਿੱਤਾ ਗਿਆ ਸੀ ਜੀ ਅਸੀਂ ਵੀ ਜਦੋਂ ਤੁਸੀਂ ਪਿੰਨ ਗੱਸ ਰਹੇ ਸੀਗੇ ਕਿ ਉੱਥੇ ਇਤੋਂ ਪਾਸੇ ਜਾਂਦੇ ਸੀ ਤੁਹਾਡੇ ਹਾਂਜੀ ਉੱਥੇ ਪੁਲਿਸ ਵੀ ਨਹੀਂ ਤੁਹਾਨੂੰ ਫੜਦੀ ਕਿ ਬਾਈ ਕਿ ਵਾਪਸ ਭੇਜਿਆ ਜਾ ਹਾਂਜੀ ਹਾਂਜੀ ਉਹ ਬੜੀ ਸੀ ਘਰ ਤੋਂ ਜਦੋਂ ਵਾਪਸ ਉੱਥੇ ਜਾਂਦੇ ਸੀ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਡੀ ਮੇਲ ਪਾਓ ਅਸੀਂ ਇੰਡੀਆ ਵਾਪਸ ਜਾਣਾ ਤੇ ਨਾ ਉਹ ਸਾਡੀ ਮੇਲ ਪਾਉਂਦੇ ਸੀ ਤੋਂ ਸਾਨੂੰ ਕਿਹਾ ਸੀ ਵੀ ਘਰੋਂ ਪੈਸੇ ਮਂਗਾਓ ਤੇ ਇੱਥੇ ਰਹੀ ਚਲੋ ਕਿਉਂਕਿ ਤੁਹਾਨੂੰ ਅਸੀਂ ਵਾਪਸ ਨਹੀਂ ਭੇਜ ਸਕਦੇ ਇਦਾਂ ਤਾਂ ਕਰਕੇ ਜੀ ਵੀ ਅਸੀਂ ਬਾਬਾ ਜੀ ਨੂੰ ਕਿਹਾ ਸੀ ਤੇ ਬਾਬਾ ਜੀ ਉਹਨਾਂ ਨੇ ਸਾਡੀ ਮੇਲ ਪਾਈ ਤੇ ਅਸੀਂ ਵਾਪਸ ਆਏ ਕਰੋਂ ਕਰੋ ਕਿਨੇ ਕੇ ਪਹੇਗੇ ਕਰੋ ਭਾਜੀ 5-6 ਲੱਖ ਰੁਪਇਆ ਪਾਇਆ ਘਰ ਦੇਣ ਮਗਰ ਉਥੇ ਖਰਚਾ ਮੈਨੂੰ ਰੋਟੀ ਪਾਣੀ ਦੀ ਤੇ ਵਾਪਸ ਬਾਬਾ ਜੀ ਚੱਲਣ ਕਿਦਾਂ ਸੰਪਰਕ ਹੋਇਆ ਬਾਬਾ ਜੀ ਨਾਲ ਨੈਟਵਰਕ ਤੋਂ ਹੋਇਆ ਭਰੀ ਫੇਸਬੁੱਕ ਤੋਂ ਬਾਬਾ ਜੀ ਦਾ ਨੰਬਰ ਕੱਢ ਗਏ ਫਿਰ ਅਸੀਂ ਕਾਲ ਕੀਤੀ ਅਸੀਂ 10 ਮੁੰਡੇ ਸੀਗੇ ਤੇ ਅਸੀਂ ਗੱਲ ਕਰਕੇ ਬਾਬਾ ਜੀ ਨੂੰ ਕਿਹਾ ਸੀ ਪਰ ਬਾਬਾ ਜੀ ਦੀ ਕਿਰਪਾ ਨਾਲ ਅਸੀਂ ਇੱਥੇ ਵਾਪਸ ਆ ਗਏ ਤਾਂ ਕਿ ਸਨੇਹ ਦਿਨਾ ਚਾਹੁੰਦੇ ਹੋ ਅੱਜ ਵੀ ਬਹੁਤ ਸਾਰੇ ਲੋਕ ਜਿਹੜੇ ਉਂਲੇ ਜਾਂ ਦੇ ਚਾਹਨਾ ਰੱਖਦੇ ਨੇ ਸਨੇਹਾ ਭਰੀ ਇਹ ਹੀ ਆ ਵੀ ਜੇ ਇਹਨੇ ਜਾਣਾ ਮਤ ਆਪਣਾ ਡਾਇਰੈਕਟ ਜਾਓ ਵਰਕ ਪਰਮਿਟ ਇੱਥੇ ਲਓ ਆਪਦਾ ਟਫੈਰੀ ਜਾਓ ਇੱਕ ਨੰਬਰ ਜੀ ਜੇ ਕੋਈ ਏਜੰਟ ਤੁਹਾਨੂੰ ਕਹਿੰਦਾ ਵਾ ਕਿ ਦਾਸਤੇ ਜੋ ਉਥੋਂ ਡਾਇਰੈਕਟ ਫਲੈਟ ਹੋ ਜੂਗੀ ਇਦਾਂ ਹੋ ਜੂਗਾ ਵੀ ਇਦਾਂ ਮਤ ਨਾ ਜਾਓ ਤੇ ਜਿਹੜੇ ਜਣ ਨੇ ਤੁਹਾਡਾ ਧੱਗੀ ਕੀਤੀ ਹੈ ਉਸ ਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ ਹਾਂਜੀ ਭਲੀ ਕਿੱਥੋਂ ਦਾ ਏਜੰਸੀ ਉਹ ਏਜੰਟ ਭਾਜੀ ਪੰਮਣਾ ਦਾ ਹੈ ਕੀ ਨਾਮ ਉਹਨਾਂ ਦਾ ਗੋਰਾ ਭਲੀ ਹਾਂਜੀ ਕੰਪਲੀਟ ਦਿੱਤੀ ਸੀ ਕੰਪਲੀਟ ਨਹੀਂ ਭਲੀ ਅਜੇ ਕੰਪਲੀਟ ਦਿੱਤੀ ਨਹੀਂ ਹਾਂਜੀ ਬੜੇ ਦੁੱਖ ਦੀ ਗੱਲ ਆ ਕਿ ਅੱਗੇ ਵੀ ਕਈ ਵਾਰੀ ਆਪ ਸੰਗਤਾਂ ਦੇ ਸਾਹਮਣੇ ਹੋਣ ਦਾ ਸਮਾਂ ਮਿਲਿਆ ਕਿ ਜਿਹੜੇ ਸਾਡੇ ਨੌਜਵਾਨ ਸਾਡਾ ਬ੍ਰੇਨ ਡレイン ਹੋ ਰਿਹਾ ਬਾਹਰ ਨੂੰ ਜਾ ਰਿਹਾ ਤੇ ਉਹ ਇਸ ਤਰੀਕੇ ਨਾਲ ਡレイン ਹੋ ਰਿਹਾ ਕਿ ਜਿਹਦੇ ਨਾਲ ਬਹੁਤ ਵੱਡੀ ਜਿਹੜੀ ਹੈਗੀ ਆ ਲੁੱਟਖੋਟ ਹੋ ਰਹੀ ਹੈ ਸੋ ਇਹ ਜਿਹੜਾ ਹੈ ਸਾਡੇ ਨੌਜਵਾਨ ਇਥੇ ਕੋਈ ਵੀ ਜਿਹੜਾ ਹੈਗਾ ਕੰਮ ਵੱਲ ਹੁਣ ਰੁਚੀ ਨਹੀਂ ਰਹਿ ਗਈ ਹਰ ਇੱਕ ਦੀ ਸੋਚ ਆ ਗਈ ਸੀ ਬਾਹਰ ਚਲ ਜਾਈਏ ਬਾਹਰ ਕਿੰਨੇ ਕ ਜਾਣਦੇ ਆ ਤੇ ਕਿੰਨੇ ਕੋਦੇ ਵਿੱਚ ਸਕਸੈਸਫੁਲ ਹੁੰਦੇ ਆ ਸੋ ਉਹਨਾਂ ਦੀ ਗੱਲ ਘੱਟ ਹੁੰਦੀ ਆ ਜਿਹੜੇ ਪਰ ਰਾਹ ਵਿੱਚ ਫਸ ਜਾਂਦੇ ਆ ਜਿਹੜਾ ਜਿਹੜੇ ਹੈ ਆਪਣੇ ਕਈ ਜੀਵਨ ਤੋਂ ਵੀ ਹੱਥ ਧੋ ਲੈਂਦੇ ਆ ਤੇ ਇੱਕ ਪੈਸੇ ਦੀ ਚਮਕ ਦਮਕ ਕਰਕੇ ਅਸੀਂ ਮਾਪੇ ਵੀ ਆਪਣੇ ਨੌਜਵਾਨ ਬੱਚਿਆਂ ਨੂੰ ਜਿਹੜਾ ਹੈ ਕਈ ਵਾਰੀ ਇਹੋ ਜਿਹੇ ਜਲਾਦਾਂ ਦੇ ਹੱਥ ਫੜਾ ਦਿੰਦੇ ਆ ਘਰ ਵੀ ਲੁੱਟਾ ਦਿੰਦੇ ਆ ਤੇ ਮਗਰੋਂ ਜਿਹੜੇ ਹੈਗੇ ਆ ਬੱਚੇ ਵੀ ਬਾਹਰ ਜਾ ਕੇ ਫਸ ਜਾਂਦੇ ਆ ਜਿੱਥੇ ਉਹਨਾਂ ਦਾ ਕੋਈ ਵਾਲੀਵਾਰਸ ਨਹੀਂ ਹੁੰਦਾ ਸੋ ਇਹੋ ਜੀ ਘਟਨਾ ਇਹ ਸਾਡੇ ਕੋਲ ਤਿੰਨ ਪਰਿਵਾਰ ਆਏ ਸੀ 19 ਮਾਰਚ ਨੂੰ ਕਿ ਸਾਡੇ ਬੱਚੇ ਜਿਹੜੇ ਹੈਗੇ ਆ ਉਹ ਮਰਾਕੋ ਦੇ ਵਿੱਚ ਫਸੇ ਹੋਏ ਆ ਤੇ ਉਹਨਾਂ ਨੂੰ ਸਾਲ ਤੋਂ ਵੱਧ ਸਮਾਂ ਹੋ ਗਿਆ ਤੇ ਇੱਕ ਜਿਹੜਾ ਬੱਚਾ ਸੀ ਉਹ ਸਾਡੇ ਨੇੜੇਕ ਮਰੀਦਵਾਲ ਤੋਂ ਸੀ ਸੋ ਉਹ ਬੱਚਾ ਅੱਜ ਇੱਥੇ ਆਇਆ ਵੀ ਹੈ ਸੋ ਤਕਰੀਬਨ ਸਾਲ ਤੋਂ ਦੇ ਤਕਰੀਬਨ 8-9 ਮਹੀਨੇ ਬਾਅਦ ਉਹ ਬੱਚਾ ਵਾਪਸ ਆਇਆ ਸੋ ਮਾਪੇ ਨੇ ਕਿਉਂਕਿ ਇੰਨੀ ਆਰਥਿਕ ਹਾਲਤ ਮਾੜੀ ਹੈ ਕਿ ਲੋਕਾਂ ਕੋ ਪੈਸੇ ਫੜ ਕੇ 13 ਲੱਖ ਰੁਪਈਆ ਜਿਹੜਾ ਹੈ ਉਹ ਏਜੰਡਰ ਨੂੰ ਦਿੱਤਾ ਤੇ ਆਪ ਇਹ ਤੋਂ ਕਮਾ ਕਮਾ ਕੇ ਬੱਚੇ ਨੂੰ ਉਸੇ ਰੋਟੀ ਵਾਸਤੇ ਮਗਰ ਪੈਸੇ ਭੇਜਦਾ ਰਿਹਾ ਸੋ ਸੋ ਤਿੰਨ ਲੜਕੀਆਂ ਦੱਸਦੇ ਅੱਗੇ ਇਹਦੇ ਤੋਂ ਵੱਡੀਆਂ ਹੈ ਬੱਚੇ ਤੋਂ ਜਿਹੜੀਆਂ ਵਿਆਹਣ ਵਾਲੀਆਂ ਘਰ ਦੇ ਵਿੱਚ ਦੱਸ ਰਹੇ ਕਿ ਮੇਰੇ ਟਾਇਲਟ ਬਾਥਰੂਮ ਵੀ ਨਹੀਂ ਬਣਿਆ ਹੋਇਆ ਪਰ ਅ ਉਹ ਜਿਹੜਾ ਹੈ ਉਜਲੇ ਵਾਸਤੇ ਆਪਣੇ ਬੱਚੇ ਵਾਸਤੇ ਰਿਸ਼ਤੇਦਾਰਾਂ ਸਾਖ ਸੰਵੰਨੀਆਂ ਨੂੰ ਪੈਸੇ ਇਕੱਠੇ ਕਰਕੇ ਜਿਹੜੇ ਹੈ ਉਹ ਏਜੰਡਰ ਨੂੰ ਦੇ ਦਿੱਤੇ ਤੇ ਬੱਚੇ ਉਧਰ ਫਸਾ ਦਿੱਤੇ ਅੱਜ ਜਿਹੜੇ ਬੱਚੇ ਤਾਂ ਵਾਪਸ ਆ ਗਿਆ ਕੋ ਇਹ ਤਿੰਨ ਬੱਚੇ ਉਹ ਆ ਗਏ ਅਸੀਂ ਨਾਲ ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਬਾਬਾ ਜੀ ਉਥੇ ਹੋਰ ਵੀ ਬੱਚੇ ਫਸੇ ਹੋਏ ਆ ਜਿਹਨਾਂ ਦਾ ਜਿਹੜੇ ਹੈ ਵਾਪਸ ਨਹੀਂ ਆ ਰਹੇ ਸੋ ਅਸੀਂ ਉਹ ਦਿਨ ਵਿੱਚ ਰਿਕੁਐਸਟ ਕੀਤੀ ਸੀਗੀ ਕਿ ਤਿੰਨ ਬੱਚੇ ਜਿਹੜੇ ਹੈਗੇ ਆ ਇਹ ਐਡਰੈਸ ਤੋਂ ਇੱਥੇ-ਇੱਥੇ ਗਏ ਹੋਏ ਇਹਨਾਂ ਦੇ ਪਰਿਵਾਰਾਂ ਦਾ ਜੋ ਸਾਡੇ ਕੋਲ ਆਇਆ ਸੀ ਤੇ ਹੋਰ ਵੀ ਜਿਹੜੇ ਹੈਗੇ ਆ ਬੱਚੇ ਇੱਥੇ ਇਹਨਾਂ ਦੇ ਨਾਲ ਫਸੇ ਹੋਏ ਉਹਨਾਂ ਸਾਰਿਆਂ ਨੂੰ ਵਾਪਸ ਲਿਆਂਦਾ ਜਾਵੇ ਸੋ ਅਸੀਂ ਧੰਨਵਾਦ ਕਰਦੇ ਹਾਂ ਬਜ਼ਰੀ ਵਿਦੇਸ਼ ਮੰਤਰਾਲੇ ਦਾ ਜਿਨ੍ਹਾਂ ਨੇ ਜਿੰਨੇ ਵੀ ਇਹ ਬੱਚੇ ਆਏ ਉਹਨਾਂ ਦੀ ਕੋਸ਼ਿਸ਼ਾਂ ਦੇ ਨਾਲ ਵਾਪਸ ਆਏ ਆ ਸੋ ਅਸੀਂ ਉਹਨਾਂ ਦਾ ਵੀ ਆਫੀਸ਼ਰ ਸਬੰਨਾਂ ਦਾ ਵੀ ਜਿਹੜੇ ਹੈਗੇ ਆ ਪਰ ਅੰਬੈਸੀ ਦੇ ਵਿੱਚ ਕੰਮ ਕਰ ਰਹੇ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਕਿ ਬੱਚੇ ਮਾਪੇ ਦੇ ਕੋਲ ਪਹੁੰਚ ਗਏ ਪਰ ਬੜੀ ਦੁੱਖ ਦੀ ਗੱਲ ਹੈ ਕਿ ਜੋ ਅਸੀਂ ਇਹਨਾਂ ਤੋਂ ਕਹਾਣੀ ਸੁਣੀ ਹੈ ਕਿ ਕਿਸ ਤਰ੍ਹਾਂ ਇਹਨਾਂ ਨੂੰ ਜਾਲ ਦੇ ਵਿੱਚ ਫਸਾਇਆ ਜਾਂਦਾ ਤੇ ਰਾਹ ਦੇ ਵਿੱਚ ਜਿਹੜਾ ਹੈ ਕਿਸੇ ਨੂੰ ਨਹੀਂ ਪਤਾ ਹੁੰਦਾ ਪੈਸੇ ਇੱਥੇ ਕੋਈ ਲੈ ਲੈਂਦਾ ਅੱਗੇ ਗਾਂ ਉਹ ਗਾਂ ਕਿਸੇ ਨੂੰ ਦੇ ਦਿੰਦਾ ਉਹ ਦੂਖਾ ਕਿੰਨੀ ਜਿਹੜੀ ਹੈਗੀ ਆ ਪਸ਼ੂ ਪਸ਼ੂ ਵੀ ਨਹੀਂ ਇਦਾਂ ਵਕਦੇ ਜਿਸ ਤਰ੍ਹਾਂ ਇਹ ਅਬ ਬੰਦੇ ਨੂੰ ਜਿਹੜਾ ਹੈਗਾ ਵੇਚਿਆ ਜਾਂਦਾ ਸੋ ਇਹ ਅਸੀਂ ਉਹਨਾਂ ਮਾਪੇ ਬਾਪ ਨੂੰ ਬੇਨਤੀ ਕਰਾਂਗੇ ਕਿ ਆਪਣੇ ਬੱਚਿਆਂ ਨੂੰ ਜਿਨ੍ਹਾਂ ਨੂੰ ਪਾਲ ਪਲੋਸ਼ ਕੇ ਵੱਡੇ ਕੀਤਾ ਇੱਥੇ ਵੀ ਵਾਹਿਗੁਰੂ ਨੇ ਰੁਜ਼ਗਾਰ ਦੇਣਾ ਜਿਹੜਾ ਹੈ ਇੱਥੇ ਵੀ ਮਿਲ ਸਕਦਾ ਇੱਥੇ ਵੀ ਅਸੀਂ ਰੋਟੀ ਖਾਂਦੇ ਆ ਕੋਈ ਇੱਥੇ ਭੁੱਖਾ ਨਹੀਂ ਮਰਦਾ ਨਹੀਂ ਤਾਂ ਗੁਰੂ ਘਰ ਦੇ ਵਿੱਚੋਂ ਪ੍ਰਸ਼ਾਦਾ ਗੁਰੂ ਨਾਨਕ ਪਾਤਸ਼ਾਹ ਦੇ ਲੰਗਰ ਚੱਲਦੇ ਆ ਸਾਨੂੰ ਇਸ ਤਰ੍ਹਾਂ ਨਰਾਸਾ ਦੇ ਤੇ ਇਹੋ ਜਿਹੇ ਏਜੰਟਾਂ ਦੇ ਹੱਥ ਜਿਨ੍ਹਾਂ ਦਾ ਕੋਈ ਥਾਂ ਟਿਕਾਣਾ ਨਹੀਂ ਜਿਨ੍ਹਾਂ ਦਾ ਪਤਾ ਕੋਈ ਨਹੀਂ ਕੋਈ ਰਜਿਸਟ੍ਰੇਸ਼ਨ ਨਹੀਂ ਇਹੋ ਜਿਹੇ ਏਜੰਟਾਂ ਦੇ ਧੜੇ ਚੜ ਕੇ ਕਿ ਤੂੰ ਤੇਰੇ ਮੁੰਡੇ ਨੂੰ ਮੈਂ ਨਗਾ ਦੇਣਾ ਗਾਂਧੀ ਗਾਂ ਰਿਸ਼ਤੇਦਾਰਾਂ ਚ ਕਈ ਵਾਰੀ ਇਹੋ ਜੇ ਅਸੀਂ ਵਿਸ਼ਵਾਸ ਕਰ ਲਏ ਨੇ ਉਹਦੇ ਨਾਲ ਪੈਸਾ ਵੀ ਮਰ ਜਾਂਦਾ ਤੇ ਜਿਹੜੇ ਬੱਚਿਆਂ ਦਾ ਭਵਿੱਖ ਉਜਲਾ ਹੋਣ ਦੀ بجائے ਉਹ ਫਸ ਜਾਂਦੇ ਆ ਸੋ ਅਸੀਂ ਬੇਨਤੀ ਕਰਾਂਗੇ ਕਿ ਸਾਰੇ ਮਾਪੇ ਨੂੰ ਕਿ ਬੱਚੇ ਇੱਕ ਕੁਦਰਤ ਦੀ ਦਾਤ ਆ ਤੇ ਇਹਨਾਂ ਨੇ ਜਾਣਾ ਵਾ ਤੇ ਸਹੀ ਤਰੀਕੇ ਨਾਲ এডੂਕੇਸ਼ਨ ਲੈ ਲਓ ਜਿੱਥੇ ਮਰਜੀ ਜਿਹੜੇ ਮੁਲਕ ਤੇ ਤੁਸੀਂ ਜਾਣਾ ਚਾਹੋ ਤੁਹਾਨੂੰ ਕੋਈ ਨਹੀਂ ਰੋਕਦਾ ਇਹੋ ਜੇ ਅਸੀਂ ਬੱਚਿਆਂ ਨੂੰ ਹਾਇਰ এডੂਕੇਸ਼ਨ ਨਹੀਂ ਦੇ ਰਹੇ ਤੇ ਬਾਹਰ ਜਦੋਂ ਅਸੀਂ ਪੈਸੇ ਦੇ ਕੇ ਕੱਢ ਰਹੇ ਆਂ ਤੇ ਉਹਦੇ ਨਾਲ ਉਹ ਇਹਹੀ ਮਕਸਦ ਆ ਕਿ ਸਾਡੇ ਬਾਹਰ ਬੱਚੇ ਜਾ ਕੇ ਸੈੱਟ ਹੋ ਜਾਣਗੇ ਉਸੇ ਪੈਸਾ ਕਮਾਉਣਗੇ ਪਰ ਪੈਸਾ ਤਾਂ ਤੁਹਾਡੇ ਕੋਲੋਂ ਪਹਿਲਾਂ ਲੈ ਲੈਂਦੇ ਇਸ ਵਾਸਤੇ ਸਾਡੀ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਹੈ ਬੱਚਿਆਂ ਨੂੰ ਜੇ ਭੇਜਣਾ ਚਾਹੁੰਦੇ ਹਨ ਅਸੀਂ ਨਹੀਂ ਕਹਿੰਦੇ ਨਹੀਂ ਜਾਵੇ ਕੋਈ ਹਰ ਮਾਂ-ਬਾਪ ਦੀ ਇੱਛਾ ਹੈ ਪਰ ਉਹ ਲੀਗਲ ਜਿਹੜੇ ਹੈ ਏਜੰਟਾਂ ਉਹਨਾਂ ਦੇ ਸਰੂ ਜਾਵੇ ਵੀਜ਼ਾ ਲੈ ਕੇ ਜਾਵੇ ਜਾਂ ਵਰਕ ਪਰਮਿਟ ਲੈ ਕੇ ਜਾਵੇ ਜਿਦਾ ਕਿ ਸਰਕਾਰ ਵੀ ਤੇ ਜਿਹੜੀ ਹੈਗੀ ਵਿਦੇਸ਼ ਮੰਤਰਾਲਿਆ ਵੀ ਤੇ ਦੂਸਰੇ ਸਾਰੇ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਅਸੀਂ ਕੋਈ ਇਲੀਗਲ ਕੰਟਰੈਕਟ ਕਰਦੇ ਆ ਤੇ ਜਦੋਂ ਇਹੋ ਜਿਹੇ ਏਜੰਟਾਂ ਦੇ ਥਰੂ ਜਾ ਕੇ ਅਸੀਂ ਫਸ ਜਾਂਦੇ ਆ ਫਿਰ ਉੱਥੇ ਕੋਈ ਜਿਹੜੀ ਹੈਗੀ ਕਿਉਂਕਿ ਅਸੀਂ ਗਸ਼ੂਰਵਾਰ ਹੁੰਨੇ ਆ ਉੱਥੇ ਕੋਈ ਜਿਆਦਾ ਜਿਹੜਾ ਹੈ ਜੇਲ੍ਹਾਂ ਦੇ ਵਿੱਚ ਇਸੇ ਕਰਕੇ ਜਾ ਕੇ ਉੱਥੇ ਸਾਡੇ ਬੱਚਿਆਂ ਨੂੰ ਸਾੜਨਾ ਪੈਂਦਾ ਸੋ ਇਸ ਵਾਸਤੇ ਸਾਡੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਜਿਹੜੇ ਹੈ ਵੱਧ ਤੋਂ ਵੱਧ ਜਿਹੜਾ ਹੈ ਆਪਣੇ ਆਹਾਰ ਇੱਥੇ ਵੀ ਦਿਓ ਮਿਲ ਸਕਦਾ ਬਹੁਤ ਕੁਝ ਹੋ ਗਿਆ ਕੋਈ ਇਥੇ ਭੁੱਖਾ ਨਹੀਂ ਮਰਦਾ ਪਰ ਜੇ ਬਾਹਰ ਵੀ ਜਾਣਾ ਤੇ ਵਧੀਆ ਏਜੰਟ ਜਿਹੜਾ ਹੈ ਲੀਗਲ ਉਹਦੇ ਰਾਈ ਜਾਓਗੇ ਸਾਡੀ ਸਾਰਿਆਂ ਨੂੰ ਬੇਨਤੀ ਹੈ ਇਹ ਜਿਹੜੇ ਬੱਚੇ ਜਿਹੜੇ ਹੈਗੇ ਇਹਨਾਂ ਨੇ ਜੋ ਇਹਨਾਂ ਦੇ ਨਾਲ ਬੀਤੀ ਹੈ ਬੜੀ ਦਿਲ ਨੂੰ ਹਿਲਾਉਣ ਵਾਲੀ ਇਹੋ ਜਿਹੀ ਪਤਾ ਨਹੀਂ ਕਿੰਨੇ ਪਰਿਵਾਰ ਜਿਹੜੇ ਇਸੇ ਤਰ੍ਹਾਂ ਹੀ ਕਰਜ਼ੇ ਹੇਠਾਂ ਡੁੱਬੇ ਕਿ ਇਸੇ ਤਰ੍ਹਾਂ ਹੀ ਆਪਣੇ ਲੋੜ ਤੋਂ ਵੱਧ ਰਿਸ਼ਤੇਦਾਰਾਂ ਤੋਂ ਪੈਸੇ ਲੈ ਕੇ ਏਜੰਟਾਂ ਨੂੰ ਦੇ ਦਿੰਦੇ ਏਜੰਟ ਕੋਈ ਆਵਾਜ਼ ਨਹੀਂ ਖਾਂ ਦਿੰਦਾ ਕਿਉਂਕਿ ਚੋਹਰਾਂ ਦੇ ਕੱਪੜੇ ਤੇ ਲਾਠੀਆਂ ਦੇ ਗਾਜ ਜੋ ਉਹ ਹੁੰਦਾ ਕਿ ਉਹ ਗਲਤ ਪਾਸੇ ਆਪਣਾ ਪੈਸਾ ਲਾ ਕੇ ਤੇ ਆਮ ਲੋਕਾਂ ਨੂੰ ਠੱਗ ਲੈਂਦੇ ਐ ਨਾ ਠੱਗਾਂ ਤੋਂ ਬਚੋ ਤੇ ਜਿਹੜਾ ਹੈ ਜੇ ਜਾਣਾ ਹੀ ਹੈ ਤੇ ਲੀਗਲ ਤਰੀਕੇ ਨਾਲ ਜਾਓ ਇਹ ਸਾਡੀ ਬੇਨਤੀ ਹੈ